ਸੋਮਾਲੀਆ ਦੇਸ਼ ਦੇ ਜਿਹੜੇ ਵੀ ਲੋਕ ਇੱਥੇ ਸੀਗੇ, ਉਹਨਾਂ ਨੂੰ ਟੈਂਪਰੇਰੀ ਸਟੇਟਸ ਦਿੱਤਾ ਜਾਂਦਾ ਸੀ ਵੀ ਤੁਸੀਂ ਇੱਥੇ ਰੁਕ ਸਕਦੇ ਆ। ਟਰੰਪ ਸਾਹਿਬ ਕਹਿੰਦੇ ਇਹਨਾਂ ਤੋਂ ਵਾਪਸ ਫੜੋ ਜੀ ਸਾਰੇ ਕਾਗਜ਼ ਪੱਤਰ ਤੇ ਵਾਪਸ ਇਹਨਾਂ ਨੂੰ ਇਹਨਾਂ ਦੇ ਦੇਸ਼ ਭੇਜਿਆ ਜਾਵੇ ਤੇ ਸਟੇਟਸ ਇਹਨਾਂ ਦਾ ਕੈਂਸਲ ਆਊਟ ਕੀਤਾ ਜਾਵੇ। ਕੀ ਉੱਥੇ ਰੌਲਾ ਰੱਪਾ, ਕਿਸ ਕਰਕੇ ਸਟੇਟਸ ਦਿੱਤਾ ਜਾਂਦਾ ਸੀ ਇੱਥੇ ਇਮੀਗ੍ਰੇਸ਼ਨ ਦਾ ਤੇ ਹੁਣ ਕਿਉਂ ਵਾਪਸ ਲੈ ਲਿਆ?
ਸੱਠ ਪਰਸੈਂਟ ਤੱਕ ਆਪਣਾ ਕਰਜ਼ਾ ਮਾਫ ਕਰਵਾਓ। ਕਰਜ਼ਾ ਤੇ tax settlements, pay pennies over dollars. ਅਸੀਂ ਇੱਕ ਨਿੱਕਾ ਪੈਸਾ ਨਹੀਂ ਲੈਂਦੇ ਜਦ ਤੱਕ ਤੁਹਾਡਾ ਕਰਜ਼ਾ ਮਾਫ ਨਹੀਂ ਕਰਵਾ ਦਿੰਦੇ। ਯੂ ਐਸ ਤੇ ਕੈਨੇਡਾ ਲਈ ਕਾਲ ਕਰੋ ਅੱਠ ਅੱਠ ਅੱਠ, ਅੱਠ ਅੱਠ ਅੱਠ, ਨੌਂ ਨੌਂ ਇੱਕ ਚਾਰ।
ਬਰਾੜ ਸਾਹਿਬ, ਬਹੁਤ ਅਹਿਮ ਖਬਰ ਆ। ਇਹ ਖਬਰ ਵੈਸੇ ਜੇ ਦੇਖਿਆ ਜਾਵੇ ਤਾਂ ਮਿਨੇਸੋਟਾ ਦੇ ਨਾਲ ਸੰਬੰਧਿਤ ਹੈਗੀ ਆ। ਵੱਧ ਤੋਂ ਸਭ ਤੋਂ ਵੱਧ ਜਿਹੜੇ ਸੋਮਾਲੀਆ ਦੇਸ਼ ਦੇ ਨਾਲ ਸੰਬੰਧਿਤ ਕਮਿਊਨਿਟੀ ਆ, ਉਹ ਮਿਨੇਸੋਟਾ ਦੇ ਵਿੱਚ ਰਹਿੰਦੀ ਹੈ। ਇਸ ਵੇਲੇ ਦੀ ਜਿਹੜੀ ਖਬਰ ਹੈ, ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਲ ਜੁੜੀ ਹੋਈ ਹੈ। ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕਿ ਜਿਹੜੇ ਸੋਮਾਲੀਆ ਦੇ ਸਿਟੀਜ਼ਨਸ ਦੇ ਲਈ ਟੀ ਪੀ ਐਸ ਜਾਰੀ ਕੀਤਾ ਜਾਂਦਾ ਸੀਗਾ, ਟੈਂਪਰੇਰੀ ਪ੍ਰੋਟੈਕਟਡ ਸਟੇਟਸ ਸੀਗਾ, ਉਹਨੂੰ ਉਹ ਖਤਮ ਕਰਨ ਜਾ ਰਹੇ ਆ। ਪ੍ਰਸ਼ਾਸਨ ਦਾ ਕਹਿਣਾ ਹੈਗਾ ਕਿ ਸੋਮਾਲੀਆ ਦੇ ਵਿੱਚ ਹਾਲਾਤ ਪਹਿਲਾਂ ਤੋਂ ਬਹੁਤ ਸੁਧਰ ਗਏ ਆ। ਇਸ ਵੇਲੇ ਐਂਟਾਇਰਲੀ ਇੰਪਰੂਵਡ ਕੰਡੀਸ਼ਨਸ ਆ, ਟੋਟਲੀ ਡਿਫਰੈਂਟ ਕੰਡੀਸ਼ਨਸ ਆ। ਇਸ ਲਈ ਹੁਣ ਉੱਥੋਂ ਦੇ ਲੋਕਾਂ ਨੂੰ ਅਮਰੀਕਾ ਦੇ ਵਿੱਚ ਰੁਕਣ ਦੇ ਲਈ ਹਿਊਮਨਟੇਰੀਅਨ ਰਿਲੀਫ ਦੀ ਲੋੜ ਨਹੀਂ ਹੈਗੀ। ਇਸ ਦੇ ਨਾਲ ਇਹ ਵੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਜਿਹੜੇ ਇੰਪੈਕਟਡ ਸੋਮਾਲੀ ਸਿਟੀਜ਼ਨਸ ਹੈਗੇ ਆ, ਜਿਹੜੇ ਇਸ ਵੇਲੇ ਯੂਨਾਈਟਿਡ ਸਟੇਟਸ ਦੇ ਵਿੱਚ ਰਹਿੰਦੇ ਆ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਸਤਾਰਾਂ ਮਾਰਚ ਦੋ ਹਜ਼ਾਰ ਛੱਬੀ ਤੱਕ ਅਮਰੀਕਾ ਛੱਡਣਾ ਪਊਗਾ। ਅਮਰੀਕਾ ਛੱਡ ਕੇ ਉਹਨਾਂ ਨੂੰ ਆਪਣੇ ਮੁਲਕ ਜਾਣਾ ਹੀ ਪੈਣਾ ਆ। ਜੇ ਉਹ ਖੁਦ ਛੱਡ ਕੇ ਨਹੀਂ ਜਾਂਦੇ ਤਾਂ ਉਸ ਤੋਂ ਤੁਰੰਤ ਬਾਅਦ ਡੈਪੋਟੇਸ਼ਨ ਦਾ ਸਾਹਮਣਾ ਕਰਨਾ ਪੈਣਾ ਆ ਸੋਮਾਲੀਆ ਦੇਸ਼ ਦੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਇਸ ਵੇਲੇ ਟੈਂਪਰੇਰੀ ਪ੍ਰੋਟੈਕਟਡ ਸਟੇਟਸ ਹੈਗਾ ਆ। ਇੱਥੋਂ ਬਰਾੜ ਸਾਹਿਬ ਸਪਸ਼ਟ ਹੁੰਦਾ ਆ ਕਿ ਅਮਰੀਕਾ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਉਹਦੇ ਵਿੱਚ ਕਿਸੇ ਕਿਸਮ ਦੀ ਇਹ ਢਿੱਲ ਨਹੀਂ ਛੱਡਣਾ ਚਾਹੁੰਦੇ। ਕਿਸੇ ਵੀ ਕਿਸਮ ਦੇ ਜਿਹੜੇ ਟੈਂਪਰੇਰੀ ਪ੍ਰੋਟੈਕਟਡ ਸਟੇਟਸ, ਜਿਨ੍ਹਾਂ ਦੇ ਬਾਰੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਇੱਕ ਇੱਕ ਕਰਕੇ ਇਹਨਾਂ ਦੇ ਵਿੱਚ ਕਾਨੂੰਨ ਦੇ ਵਿੱਚ ਬਦਲਾਵ ਲੈ ਕੇ ਆ ਰਹੇ ਆ। ਟੈਂਪਰੇਰੀ ਪ੍ਰੋਟੈਕਟਡ ਸਟੇਟਸ ਨੂੰ ਇੱਕ ਇੱਕ ਕਰਕੇ ਬੰਦ ਕਰਨ ਦਾ ਸੋਚ ਚੁੱਕੇ ਹੈ ਅਮਰੀਕਾ ਦੀ ਐਡਮਿਨਿਸਟ੍ਰੇਸ਼ਨ ਵਾਲੇ। ਅਮਰੀਕਾ ਦੀ ਹੋਮਲੈਂਡ ਸਿਕਿਉਰਿਟੀ ਦੀ ਸੈਕਟਰੀ ਕ੍ਰਿਸਟੀ ਨੋਇਮ ਹੋਰਾਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਸੋਮਾਲੀਆ ਦੇ ਵਿੱਚ ਸਿਕਿਉਰਿਟੀ ਦੇ ਉੱਪਰ ਜਿਹੜਾ ਇੱਕ ਰਿਵਿਊ ਕੀਤਾ ਗਿਆ, ਉੱਥੇ ਜਿਹੜੀਆਂ ਹੁਣ ਕੰਟਰੀ ਕੰਡੀਸ਼ਨਸ ਆ, ਉਹ ਇਹੋ ਜਿਹੀਆਂ ਨਹੀਂ ਹੈਗੀਆਂ ਕਿ ਉੱਥੋਂ ਦੇ ਲੋਕਾਂ ਨੂੰ ਕੋਈ ਖਤਰਾ ਹੋਵੇ ਜਾਂ ਅਮਰੀਕਾ ਦੇ ਵਿੱਚ ਆ ਕੇ ਉਹਨਾਂ ਨੂੰ ਕਿਸੇ ਕਿਸਮ ਦੀ ਸਿਕਿਉਰਿਟੀ ਦੀ ਲੋੜ ਪਵੇ। ਡਾਕਟਰ ਸਾਹਿਬ, ਇਹਦੇ ਵਿੱਚ ਮੋਟੇ ਤੌਰ ਨਾਲ ਜਿਹੜਾ ਇਨੀਸ਼ੀਅਲੀ ਦੌਰ ਹੈਗਾ ਆ, ਇਹਦੇ ਵਿੱਚ ਤਕਰੀਬਨ ਗਿਆਰਾਂ ਸੌ ਲੋਕਾਂ ਨੂੰ ਇਸ ਦੇਸ਼ ਨੂੰ ਛੱਡਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇ ਉਹ ਸਤਾਰਾਂ ਮਾਰਚ ਦੋ ਹਜ਼ਾਰ ਛੱਬੀ ਤੱਕ ਨਹੀਂ ਜਾਂਦੇ ਤਾਂ ਇਹਨਾਂ ਗਿਆਰਾਂ ਸੌ ਲੋਕਾਂ ਦੇ ਉੱਤੇ ਡੈਪੋਟੇਸ਼ਨ ਪ੍ਰੋਸੀਡਿੰਗਸ ਆ ਜਿਹੜੀਆਂ, ਉਹ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਹਾਲਾਂਕਿ ਇੱਕ ਕੰਟਰੋਵਰਸੀ ਵੀ ਇਸ ਪੂਰੇ ਡਿਸੀਜਨ ਦੇ ਨਾਲ ਜੁੜੀ ਹੋਈ ਹੈ।
ਬਹੁਤ ਸਾਰੇ ਹਿਊਮਨ ਰਾਈਟ ਸੰਗਠਨ ਆ ਜਿਹੜੇ, ਉਹ ਇਹ ਮੰਨਦੇ ਆ ਕਿ ਸੋਮਾਲੀਆ ਦੇਸ਼ ਬੇਸ਼ੱਕ ਉਹਦੇ ਹਾਲਾਤ ਸੁਧਰੇ ਨੇ, ਪਰ ਉਹ ਸੇਫ ਨਹੀਂ ਹੋਇਆ। ਉੱਥੇ ਅਜੇ ਵੀ ਅਲ ਸ਼ਬਾਬ ਵਰਗੇ ਜਿਹੜੇ ਅੱਤਵਾਦੀ ਗਰੁੱਪ ਹੈਗੇ ਆ, ਉਹ ਐਕਟਿਵ ਨੇ। ਜਿੰਨਾ ਚਿਰ ਉਹ ਉੱਥੇ ਨੇ, ਲੋਕਾਂ ਦੀ ਸੇਫਟੀ ਸਿਕਿਉਰਿਟੀ ਦੀ ਕੋਈ ਵੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ। ਸੋ ਬੇਸ਼ੱਕ ਡੋਨਲਡ ਟਰੰਪ ਹੋਰਾਂ ਦਾ ਜਿਹੜਾ ਮਾਸ ਡੈਪੋਰਟੇਸ਼ਨ ਦਾ ਏਜੰਡਾ ਆ, ਇਹ ਉਸੇ ਦਾ ਹੀ ਇੱਕ ਪਾਰਟ ਆ, ਪਰ ਦੇਖਣ ਵਾਲਾ ਰਹੂਗਾ ਕਿ ਇਹਨਾਂ ਗਿਆਰਾਂ ਸੌ ਲੋਕਾਂ ਨੂੰ ਸਤਾਰਾਂ ਮਾਰਚ ਨੂੰ ਡਿਪੋਰਟ ਕੀਤਾ ਜਾਂਦਾ ਆ, ਉਦੋਂ ਪਹਿਲਾਂ ਖੁਦ ਛੱਡਦੇ ਆ ਜਾਂ ਕੋਈ ਤੀਜੀ ਨਵੀਂ ਇਕੁਏਸ਼ਨ ਬਣ ਕੇ ਸਾਹਮਣੇ ਆਉਂਦੀ ਹੈ।
ਜੀ, ਸੋ ਇਹ ਜਿਹੜਾ ਦੂਜੇ ਦੇਸ਼ਾਂ ਤੋਂ ਇਹ ਲੈ ਲਿਆ ਵੀ ਭਾਈ ਪਹਿਲਾਂ ਇਹਨਾਂ ਨੂੰ ਸਟੇਟਸ ਦਿੱਤਾ ਜਾਂਦਾ ਸੀ, ਹੁਣ ਵਾਪਸ ਲੈ ਲਿਆ, ਇਹਦੇ ਵਿੱਚ ਹੋਰ ਕਿਹੜੇ ਕਿਹੜੇ ਦੇਸ਼ ਹੈ? ਇਕੱਲਾ ਸੋਮਾਲੀਆ ਕਿ ਕੋਈ ਹੋਰ ਵੀ ਦੇਸ਼ ਹੈਗਾ?
ਹਾਂਜੀ ਬਰਾੜ ਸਾਹਿਬ, ਸੋਮਾਲੀਆ ਤੋਂ ਬਿਨਾਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਮੁਲਕ ਇਸ ਸੂਚੀ ਦੇ ਵਿੱਚ ਸ਼ਾਮਲ ਹੈਗੇ ਆ, ਪਰ ਇੱਕ ਇੱਕ ਕਰਕੇ ਇਹਨਾਂ ਸਾਰਿਆਂ ਮੁਲਕਾਂ ਨੂੰ ਇਸ ਸੂਚੀ ਦੇ ਵਿੱਚੋਂ ਕੱਢਣ ਦਾ ਫੈਸਲਾ ਕੀਤਾ ਜਾ ਚੁੱਕਿਆ। ਆਪਾਂ ਸੋਮਾਲੀਆ ਦਾ ਜ਼ਿਕਰ ਕੀਤਾ ਕਿ ਉਹਨਾਂ ਨੂੰ ਸਤਾਰਾਂ ਮਾਰਚ ਦੋ ਹਜ਼ਾਰ ਛੱਬੀ ਤੱਕ ਉਹਨਾਂ ਦੇ ਟੀ ਪੀ ਐਸ ਜਿਹੜੇ ਐਂਡ ਕੀਤੇ ਜਾ ਰਹੇ ਆ। ਇਸ ਤੋਂ ਵੀ ਪਹਿਲਾਂ ਹੇਤੀ ਦੇ ਟੀ ਪੀ ਐਸ ਐਂਡ ਹੋ ਜਾਣਗੇ, ਜਿਨ੍ਹਾਂ ਦੇ ਬਾਰੇ ਡੇਟ ਅਨਾਉਂਸ ਕੀਤੀ ਹੋਈ ਹੈ ਤਿੰਨ ਫਰਵਰੀ। ਯੂਕਰੇਨ ਦੇ ਬਾਰੇ ਮੇਰੇ ਖਿਆਲ ਮਿਡ ਅਕਤੂਬਰ ਹੈਗਾ ਦੋ ਹਜ਼ਾਰ ਛੱਬੀ, ਯੂਕਰੇਨ ਨੂੰ ਵੀ ਟੀ ਪੀ ਐਸ ਦਿੱਤਾ ਹੋਇਆ ਟੈਂਪਰੇਰੀ ਪ੍ਰੋਟੈਕਟਡ ਸਟੇਟਸ। ਇਸੇ ਤਰੀਕੇ ਨਾਲ ਐਲ ਸਲਵਾਡੋਰ ਦੇ ਵਿੱਚ ਵੀ ਸਤੰਬਰ ਮਹੀਨੇ ਦੇ ਵਿੱਚ ਬਰਾੜ ਸਾਹਿਬ ਉਹਨਾਂ ਦਾ ਟੀ ਪੀ ਐਸ ਐਂਡ ਕਰਨ ਦੇ ਬਾਰੇ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਵਿਚਾਰ ਕਰ ਚੁੱਕੀ ਹੈ। ਸੁਡਾਨ ਦਾ ਨੰਬਰ ਵੀ ਬਰਾੜ ਸਾਹਿਬ ਅਕਤੂਬਰ ਦੇ ਵਿੱਚ ਲੱਗਣਾ ਆ। ਸਾਊਥ ਸੁਡਾਨ ਦਾ ਆਲਰੇਡੀ ਹੋ ਚੁੱਕਿਆ, ਤੁਰੰਤ ਪ੍ਰਭਾਵ ਦੇ ਨਾਲ ਇਹ ਕਹਿ ਦਿੱਤਾ ਗਿਆ ਕਿ ਇਹਨਾਂ ਦਾ ਜਿਹੜਾ ਟੀ ਪੀ ਐਸ ਆ ਟਰਮੀਨੇਟ ਕੀਤਾ ਜਾਂਦਾ। ਇਸੇ ਤਰੀਕੇ ਨਾਲ ਇਥੋਪੀਆ, ਬਰਮਾ, ਇਹਨਾਂ ਦੇ ਵੀ ਜਿਹੜੇ ਟੈਂਪਰੇਰੀ ਪ੍ਰੋਟੈਕਟਡ ਸਟੇਟਸ ਆ ਉਹ ਖਤਮ ਕੀਤੇ ਜਾ ਚੁੱਕੇ ਆ। ਯਮਨ ਦੇ ਬਾਰੇ ਵੀ ਆ ਚੁੱਕਿਆ ਕਿ ਮਾਰਚ ਦੇ ਵਿੱਚ ਇਹਨਾਂ ਦੇ ਟੀ ਪੀ ਐਸ ਐਂਡ ਹੋ ਜਾਣੇ ਆ ਤੇ ਇਸ ਤੋਂ ਪਹਿਲਾਂ ਪਹਿਲਾਂ ਇਹ ਖੁਦ ਨੂੰ ਡਿਪੋਰਟ ਕਰ ਲੈਣ ਜਾਂ ਫਿਰ ਅਸੀਂ ਕਹਿੰਦੇ ਪਕੜ ਕੇ ਕਰਾਂਗੇ। ਇਸੇ ਤਰੀਕੇ ਨਾਲ ਬਰਾੜ ਸਾਹਿਬ ਲਬਨਾਨ ਦੇ ਬਾਰੇ ਆ ਚੁੱਕਿਆ ਕਿ ਐਂਡ ਮਈ ਤੱਕ ਇਹਨਾਂ ਨੂੰ ਵੀ ਟੀ ਪੀ ਐਸ ਇਹਨਾਂ ਦਾ ਖਤਮ ਕੀਤਾ ਜਾਣਾ ਆ, ਆਪਣੇ ਮੁਲਕ ਇਹ ਵਾਪਸ ਚਲੇ ਜਾਣ। ਵੈਨੇਜ਼ੁਏਲਾ ਦੇ ਬਾਰੇ ਵੀ ਇਹ ਚੀਜ਼ ਅਨਾਉਂਸ ਹੋ ਚੁੱਕੀ ਹੈ, ਅਕਤੂਬਰ ਦੋ ਹਜ਼ਾਰ ਛੱਬੀ ਡੇਟ ਆ, ਤੇ ਸੀਰੀਆ ਦੇ ਬਾਰੇ ਫਿਲਹਾਲ ਅਦਾਲਤੀ ਹੁਕਮਾਂ ਦਾ ਇੰਤਜ਼ਾਰ ਆ, ਸੀਰੀਆ ਦੇ ਬਾਰੇ ਕੋਰਟ ਨੇ ਡਿਸਾਈਡ ਕਰਨਾ। ਸੋ ਇਹ ਮੁੱਖ ਜਿਹੜੇ ਦੇਸ਼ ਹੈਗੇ ਆ, ਇਹ ਟੀ ਪੀ ਐਸ ਖਤਮ ਇਹਨਾਂ ਦਾ ਹੋ ਚੁੱਕਿਆ। ਇਸ ਤੋਂ ਬਾਅਦ ਹੋਂਡੂਰਸ, ਨੇਪਾਲ ਤੇ ਨਿਕਰਾਗੁਆ ਦੇ ਬਾਰੇ ਵੀ ਬਰਾੜ ਸਾਹਿਬ ਕੋਰਟ ਨੇ ਫੈਸਲਾ ਲੈਣਾ। ਜੀ ਬਰਾੜ ਸਾਹਿਬ।